ਮਾਰੂ ਮਹਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਹ ਬੈਸਾਲੈ ਤਹ ਬੈਸਾ ਸੁਆਮੀ, ਜਹ ਭੇਜੇ ਤਹ ਜਾਵਾ। ਸਭ ਨਗਰੀ ਮਹਿ ਏਕੋ ਰਾਜਾ, ਸਭੇ ਪਵਿੱਤ ਹੈ ਥਾਵਾ। ਬਾਬਾ ਦੇਹਿ ਵਸਾ ਸੱਚ ਗਾਵਾ, ਜਾਂ ਤੇ ਸਹਿਜੇ ਸਹਿਜ ਸਮਾਵਾ। ਰਹਾਉ। ਬੁਰਾ ਭਲਾ ਕਿਛ ਆਪਸ ਤੇ ਜਾਣਿਆ, ਏਹੀ ਸਗਲ ਵਿਕਾਰਾ। ਇਹੋ ਫੁਰਮਾਇਆ ਖਸਮ ਕਾ ਹੋਆ, ਵਰਤੇ ਇਹੋ ਸੰਸਾਰਾ। ਇੰਦਰੀ ਧਾਤ ਸਬਲ ਕਹੀਅਤ ਹੈ, ਇੰਦਰੀ ਕਿਸ ਤੇ ਹੋਈ। ਆਪੇ ਖੇਲ ਕਰੇ ਸਭ ਕਰਤਾ, ਐਸਾ ਬੂਝੇ ਕੋਈ। ਗੁਰ ਪ੍ਰਸਾਦੀ ਏਕ ਲਿਵ ਲਾਗੀ, ਦੁਬਿਧਾ ਤਦੇ ਬਿਨਾਸੀ। ਜੋ ਤਿਸ ਭਾਣਾ ਜੋ ਜੋ ਤਿਸ ਭਾਣਾ ਸੋ ਸਤਿ ਕਰ ਮਾਨਿਆ, ਕਾਟੀ ਜਮ ਕੀ ਫਾਸੀ। ਭਣਤ ਨਾਨਕ ਲੇਖਾ ਮੰਗੇ, ਕਵਣਾ ਜਾਂ ਚੂਕਾ ਮਨ ਅਭਿਮਾਨਾ। ਤਾਸ ਤਾਸ ਧਰਮ ਰਾਏ ਜਪਤ ਹੈ, ਭਏ ਸੱਚੇ ਕੀ ਸਰਨਾ। ਮਾਰੂ ਮਹੱਲਾ ਤੀਜਾ। ਆਵਣ ਜਾਣਾ ਨਾ ਥੀਏ, ਨਿਜ ਘਰ ਵਾਸਾ ਹੋਏ। ਸੱਚ ਖਜ਼ਾਨਾ ਬਖਸ਼ਿਆ, ਆਪੇ ਜਾਣੈ ਸੋਏ। ਏ ਮਨ ਹਰਿ ਜੀਉ ਚੇਤ ਤੂੰ ਮਨਹੁ ਤਜ ਵਿਕਾਰ। ਗੁਰ ਕੈ ਸ਼ਬਦ ਧਿਆਏ ਤੂੰ ਸੱਚ ਲਗੀ ਪਿਆਰ। ਰਹਾਉ। ਏਥੇ ਨਾਉ ਭੂਲਿਆ ਫਿਰ ਹੱਥ ਕਿਥਾਊ ਨ ਪਾਏ। ਜੋਨੀ ਸਭ ਭੁਆਈਅਨ ਬਿਸਟਾ ਮਾਹਿ ਸਮਾਏ। ਵਡਭਾਗੀ ਗੁਰ ਪਾਇਆ ਪੂਰਬ ਲਿਖਿਆ ਮਾਏ। ਅਨਦਿਨ ਸੱਚੀ ਭਗਤ ਕਰ ਸੱਚਾ ਲਏ ਮਿਲਾਏ। ਆਪੇ ਸ੍ਰਿਸ਼ਟ ਸਭ ਸਾਜੀਅਨ ਆਪੇ ਨਦਰ ਕਰੇ। ਨਾਨਕ ਨਾਮ ਵਡਿਆਈਆ ਜੇ ਭਾਵੇ ਤੈ ਦੇ। ਮਾਰੂ ਮਹੱਲਾ ਤੀਜਾ। ਪਿਛਲੇ ਗੁਨ੍ਹੇ ਬਖਸ਼ਾਏ ਜੀਉ ਅਬ ਤੂੰ ਮਾਰਗ ਪਾਏ। ਹਰਿ ਕੀ ਚਰਣੀ ਲਾਗ ਰਹਾ ਵਿੱਚੋਂ ਆਪ ਗਵਾਏ। ਮੇਰੇ ਮਨ ਗੁਰਮੁਖ ਨਾਮ ਹਰਿ ਧਿਆਏ। ਸਦਾ ਹਰਿ ਚਰਣੀ ਲਾਗ ਰਹਾ ਇਕ ਮਨ ਏਕੇ ਭਾਏ। ਰਹਾਉ। ਨਾ ਮੈ ਜਾਤ ਨਾ ਪਤ ਹੈ ਨਾ ਮੈ ਥੇਹ ਨ ਥਾਉ। ਸ਼ਬਦ ਭੇਦ ਭਰਮ ਕਟਿਆ ਗੁਰ ਨਾਮ ਦੀਆ ਸਮਝਾਏ। ਇਹੋ ਮਨ ਲਾਲਚ ਕਰਦਾ ਫਿਰੇ ਲਾਲਚ ਲਾਗਾ ਜਾਏ। ਧੰਦੇ ਕੂੜ ਵਿਆਪਿਆ ਜਮਪੁਰ ਚੋਟਾਂ ਖਾਏ। ਨਾਨਕ ਸਭ ਕਿਛ ਆਪੇ ਆਪ ਹੈ ਦੂਜਾ ਨਾਹੀ ਕੋਇ। ਭਗਤ ਖਜ਼ਾਨਾ ਬਖਸ਼ਿਅਨ ਗੁਰਮੁਖਾਂ ਸੁਖ ਹੋਏ।
ਮਾਰੂ ਮਹੱਲਾ ਤੀਜਾ। ਸੱਚ ਰਤੇ ਸੇ ਤੋਲ ਲਹੋ ਸੇ ਵਿਰਲੇ ਸੰਸਾਰ। ਤਿਨ ਮਿਲਿਆ ਮੁਖ ਉਜਲਾ ਜਪ ਨਾਮ ਮੁਰਾਰ। ਬਾਬਾ ਸਾਚਾ ਸਾਹਿਬ ਹਿਰਦੈ ਸਮਾਲ। ਸਤਿਗੁਰ ਆਪਣਾ ਪੁੱਛ ਲੇ ਦੇਖ ਲਿਓ ਵਖਰ ਭਾਲ। ਰਹਾਉ। ਇਕ ਸੱਚਾ ਸਭ ਸੇਵਦੀ ਧੁਰ ਭਾਗ ਮਿਲਾਵਾ ਹੋਏ। ਗੁਰਮੁਖ ਮਿਲੇ ਸੇ ਨ ਵਿਛੜੈ ਪਾਵੈ ਸੱਚ ਸੋਏ। ਇਕ ਭਗਤੀ ਸਾਰ ਨ ਜਾਣਨੀ ਮਨਮੁਖ ਭਰਮ ਭੁਲਾਏ। ਉਹਨਾਂ ਵਿੱਚ ਆਪ ਵਰਤਦਾ ਕਰਣਾ ਕਿਛੂ ਨ ਜਾਏ। ਜਿਸ ਨਾਲ ਜੋਰ ਨ ਚੱਲਈ ਖੱਲੇ ਕੀਚੇ ਅਰਦਾਸ। ਨਾਨਕ ਗੁਰਮੁਖ ਨਾਮ ਮਨ ਵਸੇ ਤਾਂ ਸੁਣ ਕਰੇ ਸਭ ਆਸ। ਮਾਰੂ ਮਹੱਲਾ ਤੀਜਾ। ਮਾਰੂਤ ਸੀਤਲ ਕਰੇ ਮਨੂ ਮਨੂਹਰ ਕੰਚਨ ਹੋਏ। ਸੋ ਸਾਚਾ ਸਾਲਾਹੀਏ ਤਿਸ ਜੇਵਡ ਅਵਰ ਨ ਕੋਏ। ਮੇਰੇ ਮਨ ਅਨਦਿਨ ਧਿਆਏ ਹਰਿ ਨਾਉ। ਸਤਿਗੁਰ ਕੇ ਬਚਨ ਅਰਾਧ ਤੂੰ ਅਨਦਿਨ ਗੁਣ ਗਾਓ। ਰਹਾਉ। ਗੁਰਮੁਖ ਏਕੋ ਜਾਣੀਏ ਜਾ ਸਤਿਗੁਰ ਦੇ ਬੁਝਾਏ। ਸੋ ਸਤਿਗੁਰ ਸਾਲਾਹੀਏ ਜਿਦੁ ਇਹ ਸੋਝੀ ਪਾਏ। ਸਤਿਗੁਰ ਛੋਡ ਦੂਜੇ ਲਗੇ ਕਿਆ ਕਰਨ ਅੱਗੇ ਜਾਏ। ਜਮਪੁਰ ਬੱਧੇ ਮਾਰੀਏ ਬਹੁਤੀ ਮਿਲੇ ਸਜਾਏ। ਮੇਰਾ ਪ੍ਰਭ ਵੇਪਰਵਾਹੁ ਹੈ ਨਾ ਤਿਸ ਤਿਲ ਨ ਤਮਾਏ। ਨਾਨਕ ਤਿਸ ਸਰਣਾਈ ਭਜ ਪਉ ਆਪੇ ਬਖਸ਼ ਮਿਲਾਏ। ਨਾਨਕ ਤਿਸ ਸਰਣਾਈ ਭਜ ਪਉ ਆਪੇ ਬਖਸ਼ ਮਿਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।